ਦੇਖੋ, ਡਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ, ਲੇਕਿਨ ਜਿਸ ਪ੍ਰਕਾਰ ਸਾਡੀ ਤੋਹੀਨ ਕੀਤੀ ਜਾ ਰਹੀ ਹੈ, ਉਹ ਬੇਹੱਦ ਨਿੰਦਾਯੋਗ ਹੈ। ਬੇੜੀਆਂ ਲਾ ਕੇ ਔਰ ਜਾਣ ਬੁੱਝ ਕੇ ਅੰਮ੍ਰਿਤਸਰ ਜਹਾਜ਼ ਜਿਹੜੀ ਹੈ ਬੀਜੇਪੀ ਉਤਰਵਾ ਰਹੀ ਹੈ। ਕੋਲੰਬੀਆ ਵਰਗਾ ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਇੱਜ਼ਤੀ ਕਰਨਾ ਚਾਹੁੰਦੇ ਹੋ, ਇਹ ਨਹੀਂ ਹੋਏਗਾ। ਤੁਸੀਂ ਕੋਈ ਡਿਪੋਰਟ ਵਿਅਕਤੀ ਕਰਦੇ ਆ, ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ, ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੇ ਜਹਾਜ਼ ਤੇ, ਆਪਣੀਆਂ ਫਲਾਈਟਸ ਤੇ। ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਹੈ, ਉਹ ਸਰਕਾਰ ਉਹਨਾਂ ਨੂੰ ਵਾਪਸ ਦਵਾਏਗੀ ਏਜੰਟਾਂ ਚੋਂ। ਜੇ ਏਜੰਟ ਨਹੀਂ ਦੇਣਗੇ ਤਾਂ ਆਪ ਦੇਗੀ। ਔਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਦੀਆਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਇਹਨਾਂ ਵਾਸਤੇ ਕੋਈ ਰੈਣ ਬਸੇਰਾ, ਜਾਣੀ ਕਿ ਇਹਨਾਂ ਵਾਸਤੇ ਚਾਹੇ ਛੋਟੀ ਨੌਕਰੀ, ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ। ਕੋਈ ਇਹਨਾਂ ਵਾਸਤੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜਦੇ ਹੈ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ।